Light and DJ Sound Association and ਸੱਭਿਆਚਾਰ ਗਰੁੱਪ ਦੀ ਜਿਹੜੀ Punjab ਦੀ ਪੂਰੀ ਟੀਮ ਹੈ ਜੀ, ਅਸੀਂ ਇਸ ਲੜਕੀ ਦੇ ਨਾਲ, ਸਿਮਰਨ ਸੰਧੂ ਦੇ ਨਾਲ ਅੱਜ ਇਹਦਾ ਸਾਥ ਦੇਣ ਵਾਸਤੇ ਇੱਥੇ ਖੜੇ ਹੋਏ ਹਾਂ। ਜਿੰਨਾ ਚਿਰ ਇਹ ਕੇਸ ਐਂਡ ਤੱਕ ਨਹੀਂ ਜਾਂਦਾ ਜਾਂ ਲੜਕੀ ਦੀ ਜਾਂ ਇਹਦੇ ਪਰਿਵਾਰ ਦੀ ਸੈਟੀਸਫਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਲੜਕੀ ਦੇ ਨਾਲ ਆ, ਲੜਕੀ ਦੇ ਪਰਿਵਾਰ ਦੇ ਨਾਲ ਆ। ਜੇ ਚਾਹਵੇ ਮਾਮਲੇ ਨੂੰ ਇਹਦੀ ਸੈਟੀਸਫਾਈ ਹੋਵੇ, ਉਹ ਪਰਿਵਾਰ ਆ ਕੇ ਇਹਨਾਂ ਤੋਂ ਸੌਰੀ ਫੀਲ ਕਰੇ, ਉਹ ਮੁੰਡਾ ਸੌਰੀ ਫੀਲ ਕਰੇ ਜਿਹੜੇ ਬੰਦੇ ਨੇ ਇਹਦੇ ਤੇ ਅਟੈਕ ਕੀਤਾ ਗਲਾਸ ਦੇ ਨਾਲ। ਕਹੀ ਜਾਂਦੀ ਵੀ ਮੇਰਾ ਕੋਈ ਇਹ ਨਿੱਜੀ ਜਾਂ ਕੋਈ ਮੇਰੀ ਦੁਸ਼ਮਣੀ ਨਹੀਂ ਹੈਗੀ, ਇੱਕ ਘਟਨਾ ਸੀ, ਘਟਨਾ ਨੂੰ ਅੰਜਾਮ ਦੇਣ ਵਾਲਾ ਜਿਹੜਾ ਉਹ ਸ਼ਖਸ ਹੈ, ਆ ਕੇ ਕੈਮਰੇ ਦੇ ਸਾਹਮਣੇ, ਮੀਡੀਆ ਦੇ ਸਾਹਮਣੇ, ਜਿਵੇਂ ਇਹ ਬੱਚੀ ਆਈ ਹੈ ਉਵੇਂ ਉਹ ਆ ਕੇ ਸੌਰੀ ਫੀਲ ਕਰ ਲੇ। ਮਾਮਲਾ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਮਾਮਲਾ ਖਤਮ ਹੈ।
Punjab Light and Sound DJ Association dancer Simran Sandhu ਦੇ ਹੱਕ ਵਿੱਚ ਨਿੱਤਰ ਆਈ ਹੈ। ਦਰਅਸਲ ਬੀਤੇ ਦਿਨੀ ਸਮਰਾਲਾ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਦੌਰਾਨ ਕੁਝ ਨੌਜਵਾਨਾਂ ਨੇ ਸਿਮਰਨ ਸੰਧੂ ਦੇ ਨਾਲ ਬਦਸਲੂਕੀ ਕੀਤੀ ਸੀ। ਇੱਕ ਨੌਜਵਾਨ ਨੇ ਸਿਮਰਨ ਦੇ ਉੱਪਰ ਗਲਾਸੀ ਨਾਲ ਹਮਲਾ ਕੀਤਾ ਸੀ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋਈ, ਮਾਮਲਾ ਪੁਲਿਸ ਤੱਕ ਪਹੁੰਚਿਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਸਿਮਰਨ ਦੇ ਹੀ ਕੁਝ ਸਾਥੀ ਉਸ ਦੇ ਖਿਲਾਫ ਖੜੇ ਹੋਏ, ਲੇਕਿਨ ਅੱਜ Punjab Light and Sound DJ Association ਉਸ ਦੇ ਹੱਕ ਵਿੱਚ ਨਿੱਤਰ ਆਈ, ਜਿਸ ਦਾ ਕਹਿਣਾ ਹੈ ਕਿ ਉਹ ਸਿਮਰਨ ਦੇ ਨਾਲ ਖੜੇ ਨੇ, ਉਸ ਨੂੰ ਇਨਸਾਫ ਦਿਵਾ ਕੇ ਰਹਿਣਗੇ ਤੇ ਜੇਕਰ ਮੁਲਜ਼ਮ ਨੌਜਵਾਨ ਸਿਮਰਨ ਦੇ ਕੋਲੋਂ ਕੈਮਰਿਆਂ ਦੇ ਸਾਹਮਣੇ ਮੁਆਫੀ ਮੰਗ ਲੈਂਦਾ ਹੈ ਤਾਂ ਉਹ ਮਾਫ ਕਰਨ ਨੂੰ ਤਿਆਰ ਨੇ।
ਸਾਡੀ Punjab Light and DJ Sound Association and ਸੱਭਿਆਚਾਰ ਗਰੁੱਪ ਦੀ ਜਿਹੜੀ Punjab ਦੀ ਪੂਰੀ ਟੀਮ ਹੈ ਜੀ, ਅਸੀਂ ਇਸ ਲੜਕੀ ਦੇ ਨਾਲ, ਸਿਮਰਨ ਸੰਧੂ ਦੇ ਨਾਲ ਅੱਜ ਇਹਦਾ ਸਾਥ ਦੇਣ ਵਾਸਤੇ ਇੱਥੇ ਖੜੇ ਹੋਏ ਹਾਂ। ਜਿੰਨਾ ਚਿਰ ਇਹ ਕੇਸ ਐਂਡ ਤੱਕ ਨਹੀਂ ਜਾਂਦਾ ਜਾਂ ਲੜਕੀ ਦੀ ਜਾਂ ਇਹਦੇ ਪਰਿਵਾਰ ਦੀ ਸੈਟੀਸਫਾਈ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਲੜਕੀ ਦੇ ਨਾਲ ਆ, ਲੜਕੀ ਦੇ ਪਰਿਵਾਰ ਦੇ ਨਾਲ ਆ। ਜੇ ਚਾਹਵੇ ਮਾਮਲੇ ਨੂੰ ਇਹਦੀ ਸੈਟੀਸਫਾਈ ਹੋਵੇ, ਉਹ ਪਰਿਵਾਰ ਆ ਕੇ ਇਹਨਾਂ ਤੋਂ ਸੌਰੀ ਫੀਲ ਕਰੇ, ਉਹ ਮੁੰਡਾ ਸੌਰੀ ਫੀਲ ਕਰੇ ਜਿਹੜੇ ਬੰਦੇ ਨੇ ਇਹਦੇ ਤੇ ਅਟੈਕ ਕੀਤਾ ਗਲਾਸ ਦੇ ਨਾਲ। ਉਹ ਪਹਿਲਾਂ ਹੀ ਲੜਕੀ ਇਹ ਕਹੀ ਜਾਂਦੀ ਵੀ ਮੇਰਾ ਕੋਈ ਇਹ ਨਿੱਜੀ ਜਾਂ ਕੋਈ ਮੇਰੀ ਦੁਸ਼ਮਣੀ ਨਹੀਂ ਹੈਗੀ, ਇੱਕ ਘਟਨਾ ਸੀ, ਘਟਨਾ ਨੂੰ ਅੰਜਾਮ ਦੇਣ ਵਾਲਾ ਜਿਹੜਾ ਉਹ ਸ਼ਖਸ ਹੈ, ਆ ਕੇ ਕੈਮਰੇ ਦੇ ਸਾਹਮਣੇ, ਮੀਡੀਆ ਦੇ ਸਾਹਮਣੇ, ਜਿਵੇਂ ਇਹ ਬੱਚੀ ਆਈ ਹੈ ਉਵੇਂ ਉਹ ਆ ਕੇ ਸੌਰੀ ਫੀਲ ਕਰ ਲੇ। ਮਾਮਲਾ ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਮਾਮਲਾ ਖਤਮ ਹੈ। ਜਿੰਨਾ ਚਿਰ ਇਹ ਉਹ ਸ਼ਖਸ ਜਿਹਨੇ ਉਹਦੇ ਤੇ ਅਟੈਕ ਕੀਤਾ ਗਲਾਸ ਨਾਲ, ਜਿੰਨਾ ਚਿਰ ਉਹ ਕੈਮਰੇ ਦੇ ਸਾਹਮਣੇ ਆ ਕੇ ਸੌਰੀ ਫੀਲ ਨਹੀਂ ਕਰਦਾ, ਓਨਾ ਚਿਰ ਇਹ ਕੇਸ ਐਂਡ ਤਾਈਂ ਜਿੱਥੋਂ ਤਾਈਂ ਮਰਜ਼ੀ ਪਹੁੰਚੇ, ਅਸੀਂ ਸਿਮਰਨ ਦੇ ਨਾਲ ਆ। Punjab ਦੀ ਪੂਰੀ ਟੀਮ ਸਿਮਰਨ ਸੰਧੂ ਦੇ ਨਾਲ।
ਅੱਜ ਜਿਹੜਾ ਇਕੱਠ ਹੋਇਆ, ਅਸ ਸਮਰਥਨ ਦੇਣ ਦੇ ਮਾਰੇ ਅੱਜ ਜੋ ਸਿਮਰਨ ਹੈ, ਜਿਹਨੇ ਦੇਖੋ ਸਾਡੇ ਕੁਝ ਬੰਦੇ ਜਿਹੜੇ ਸਿਮਰਨ ਨੂੰ ਕਹੀ ਜਾਂਦੇ ਨੇ ਦਾਰੂ ਪੀਤੀ ਹੋਈ ਹੈ, ਫਲਾਣਾ ਕਰਿਆ। ਯਾਰ ਸਾਡੀ ਸਹਿ ਲੋਕਾਂ 'ਚ ਕੀ ਜਾ ਰਹੀ ਹੈ? ਮੈਂ ਤਾਂ ਪੁੱਛਣਾ ਚਾਹੁੰਦਾ, ਉਹ ਸਾਡੀ ਸਹਿ ਕੀ ਸੋਚਣਗੇ ਲੋਕ ਸਾਡੇ ਬਾਰੇ? ਸਾਡੇ ਤੋਂ ਕੌਣ ਪ੍ਰੋਗਰਾਮ ਬੁੱਕ ਕਰਾਊਗਾ? ਕੌਣ ਕੁੜੀਆਂ ਸਾਡੇ ਲਾਊਗਾ?
ਦਾਰੂ ਦਾ ਤਾਂ ਮਾਮਲਾ ਹੈ ਹੀ ਨਹੀਂ ਵਿੱਚ।
ਚਲੋ।
ਮਾਮਲਾ ਹੀ ਗਲਾਸ ਮਾਰਨ ਦਾ ਤੇ ਮੇਰੀ ਉਹ ਆ ਕੇ ਮੇਰੇ ਤੋਂ ਮਾਫੀ ਮੰਗ ਲਵੇ, ਮਾਮਲਾ ਖਤਮ ਹੋ ਜਾਂਦਾ ਆ।
ਚਲੋ ਸੁਣੋ, ਅਸੀਂ ਤਾਂ ਇਹ ਕਹਿੰਦੇ ਹਾਂ, ਅਸੀਂ ਅੱਜ ਜਿਹੜੀ ਸਾਡੇ Punjab ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਜੀ ਬੱਬੂ ਬਿੱਟੂ ਜੀ ਬੈਠੇ ਨੇ ਮੁਕਤਸਰ ਤੋਂ, ਸਾਡੇ ਕਮਲ ਧੂਰੀ ਜੀ ਚੇਅਰਮੈਨ ਜੀ ਆਏ ਨੇ, ਸਾਡੇ Punjab ਦੇ ਅਹੁਦੇਦਾਰ ਜਲੰਧਰ ਤੋਂ ਕੀਮਤੀ ਕੇਸਰ ਜੀ ਬੈਠੇ ਨੇ, ਸਾਡੇ ਜੋਲੀ ਜੀ ਅਮਰ ਜੋਲੀ ਬੈਠੇ ਨੇ, ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਪੰਮਾ ਜੀ ਆਏ, ਇੰਨੇ ਦੂਰੋਂ ਆਏ ਨੇ ਬੰਦੇ, ਸਾਡੇ ਸਤਪਾਲ ਗੋਰੀ ਜਲੰਧਰ ਤੋਂ ਆਏ ਨੇ, ਸਰਹੰਦ ਤੋਂ ਸਾਡੇ ਮਨਦੀਪ ਪ੍ਰਧਾਨ ਜੀ।
ਐਡੀ ਲੰਬੀ ਗੱਲ ਖਿੱਚਣ ਦੀ ਲੋੜ ਹੀ ਨਹੀਂ ਹੈ।
ਅਸੀਂ ਸਾਰੀ ਟੀਮ ਅੱਜ 100, 125, 150 ਬੰਦੇ ਦੀ ਸਾਰੀ Punjab ਅਹੁਦੇਦਾਰ ਬੁਲਾਏ ਨੇ। ਜਿਹਦੇ ਵਿੱਚ ਸਾਨੂੰ ਸਿਮਰਨ ਨੂੰ ਇਨਸਾਫ ਨਾ ਮਿਲਿਆ, ਅਸੀਂ ਆਉਣ ਵਾਲੇ ਸਮੇਂ 'ਚ 2000 ਬੰਦੇ ਦਾ ਇਕੱਠ ਵੀ ਅਸੀਂ ਕਰਕੇ ਕਿੱਥੇ ਵੀ ਦਰੀਆਂ ਵਿਛਾਉਣ ਦੀ ਲੋੜ ਹੋਵੇ ਉੱਥੇ ਵਿਛਾ ਸਕਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ।
ਕਿਵੇਂ ਦਾ ਇਨਸਾਫ ਚਾਹੁੰਦੇ ਹੋ?
ਅਸੀਂ ਕਿਹੋ ਜਿਹੇ ਦੇਖੋ ਜੀ, ਇਹਨਾਂ ਨੇ ਉਹਨਾਂ ਨੇ ਗਲਾਸ ਮਾਰਿਆ, ਇਹਨਾਂ ਨੇ ਕਾਰਵਾਈ ਕਰੀ, ਬਾਕੀ ਜਿਹੜੇ ਦੋ ਬੰਦੇ ਰਹਿ ਗਏ ਉਹਨਾਂ ਨੂੰ ਗ੍ਰਿਫਤਾਰ ਫੜਿਆ, ਇੱਕ ਫੜਿਆ ਨਾ ਹਾਲੇ, ਦੋ ਹੋਰ ਰਹਿ ਗਏ ਨਾ, ਜਲਦੀ ਤੋਂ ਜਲਦੀ ਅਰੈਸਟ ਕਰੇ ਉਹਨਾਂ ਨੂੰ। ਬਾਕੀ ਸਿਮਰਨ ਬੈਠੀ ਹੈ, ਜੇ ਸਿਮਰਨ ਰਾਜੀਨਾਮਾ ਕਰੂਗੀ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਇਹ ਕੁੜੀ ਦੀ ਤਸੱਲੀ ਕਰਾਉਣੀ ਆ ਬਸ, ਸਾਨੂੰ ਤਾਂ ਵੀ ਕੁੜੀ ਦੀ ਤਸੱਲੀ ਹੋਵੇ, ਕੁੜੀ ਆਪਣੇ ਆਪ ਨੂੰ ਇਕੱਲੀ ਨਾ ਸਮਝੇ, ਕਿਉਂਕਿ ਵੀਰੇ ਅਸੀਂ ਇੰਨੇ ਸਿਰ ਤੇ ਕੰਮ ਕਰਦੇ ਆ, ਇੰਨੇ ਸਿਰ ਤੋਂ ਹੀ ਕਮਾਉਂਦੇ ਆ, ਔਰ ਸਾਡਾ ਅਸੀਂ ਜਦ ਇਹਨਾਂ ਦੇ ਨਾਲ ਨਹੀਂ ਖੜਾਂਗੇ ਯਾਰ ਕੱਲ੍ਹ ਨੂੰ ਕੌਣ ਖੜੂਗਾ? ਜੋ ਇਹਨਾਂ ਦੇ ਲਫ਼ਜ਼ ਬੋਲੇ ਨੇ, ਸਾਡੇ ਹੈਗੇ ਤਾਂ ਸਾਡੀ ਨੇ ਨਾ ਵਿੱਚੋਂ ਹੈ, ਪਰ ਲਫ਼ਜ਼ ਜੋ ਬੋਲੇ ਨੇ ਮੈਂ ਉਹਨੀ ਨਿਖੇਧੀ ਕਰਦਾ Punjab ਐਸੋਸੀਏਸ਼ਨ ਵੱਲੋਂ, ਇਹ ਲਫ਼ਜ਼ ਨਹੀਂ ਬੋਲਨੇ ਸੀ। ਜਾਂ ਤੁਸੀਂ ਸਮਝੌਤਾ ਕਰਾਉਣਾ ਸੀ ਕੁੜੀ ਦਾ, ਤੁਸੀਂ ਜਾ ਕੇ ਕਰਾ ਸਕਦੇ ਸੀ, ਪਰ ਕੁੜੀ ਨੂੰ ਯਾਰ ਤੁਸੀਂ ਬਦਨਾਮ ਕਰਿਆ ਯਾਰ, ਇਹ ਕਿਹੜੀ ਕਿਤਾਬ 'ਚ ਲਿਖਿਆ ਯਾਰ? ਨਹੀਂ ਬਦਨਾਮ ਕਰਨਾ ਸੀ ਕੁੜੀ ਨੂੰ। ਸਾਨੂੰ ਪਤਾ ਸਾਡੇ ਤਾਂ ਅੱਗੇ ਬਿਜ਼ਨਸ ਪਹਿਲਾਂ ਕਰੋਨਾ ਨੇ ਖਾ ਲਿਆ, ਨੋਟਬੰਦੀ ਨੇ ਖਾ ਲਿਆ, ਆ ਰਹਿੰਦਾ ਖੁੰਦਾ ਆ ਪਾਰਟੀਆਂ ਹੁਣ ਸਾਡੇ ਬਾਰੇ ਕੀ ਸੋਚਣਗੀਆਂ। ਸਾਰੀ ਮੀਡੀਆ ਦਾ ਧੰਨਵਾਦ, ਵੀਰ ਬਣ ਕੇ ਇੰਨਾ ਹੀ ਮੈਂ ਬੋਲਦੇ ਤੁਹਾਨੂੰ ਕਹਿੰਦਾ ਵੀ ਇਹਨਾਂ ਤੁਸੀਂ ਸਾਥ ਦੇ ਰਹੇ ਹੋ, ਬਿਲਕੁਲ ਧੰਨਵਾਦ। ਸਾਰੀ ਮੈਨੇਜਮੈਂਟ ਬੈਠੀ ਹੈ ਸਾਡੀ, ਸਾਡੇ ਵਾਈਸ ਪ੍ਰਧਾਨ ਜੀ ਬੈਠੇ ਨੇ, ਸਾਡੇ ਸਿਮਰਨ ਜੀ ਬੈਠੇ ਨੇ, ਸਾਡੇ ਇਸ ਮੁੰਡੇ ਨੇ ਸਾਰਾ ਕੰਮ ਕਰਿਆ ਉਰੇ। ਹਾਂਜੀ ਇੰਤਜ਼ਾਮ।
ਸਰ, ਤੁਸੀਂ ਪ੍ਰਧਾਨ ਹੋ, ਤੁਸੀਂ ਸੇਫਟੀ ਦੀ ਮੰਗ ਕਰਦੇ ਹੋ, ਇਸ ਤਰ੍ਹਾਂ ਦੇ ਅੱਗੇ ਤੋਂ ਕਾਂਡ ਨਾ ਹੋਵੇ ਤੇ ਸਟੇਜਾਂ ਤੇ ਇਸ ਤਰ੍ਹਾਂ ਦਾ ਨਾ ਹੋਵੇ, ਤਾਂ ਤੁਸੀਂ ਕੋਈ ਮੰਗ ਕਰਦੇ ਹੋ?
ਜ਼ਰੂਰ ਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਅਸੀਂ, ਪਰ ਜੀ ਮੈਂ ਦੱਸਦਾ ਪ੍ਰਸ਼ਾਸਨ ਉੱਥੇ ਕੀ ਕਰੂ। ਹੁਣ ਜੋ ਵੀ ਵਿਆਹ 'ਚ ਹੈ, ਇੱਕ ਵਿਆਹ 'ਚ ਤੁਸੀਂ ਵਿਆਹ, ਮਤਲਬ ਤੁਹਾਡੇ ਘਰੇ ਵਿਆਹ ਹੈ, ਤੁਸੀਂ ਵਿਆਹ ਵਾਲਾ ਬੁੱਕ ਕਰੇ ਸਾਨੂੰ, ਤੁਹਾਨੂੰ ਕੀ ਪਤਾ ਤੁਹਾਡਾ ਦੋਸਤ ਕੋਈ ਖਰਾਬੀ ਕਰ ਗਿਆ ਜੀ, ਤੁਹਾਡਾ ਤਾਂ ਕੋਈ ਕਸੂਰ ਨਹੀਂ ਉਹਦੇ 'ਚ।
ਪਾਰਟੀ ਦਾ ਘਰ ਦਾ ਕੋਈ ਕਸੂਰ ਨਹੀਂ, ਰਿਸ਼ਤੇਦਾਰ ਕੋਈ ਇਹ ਜਿਹੀ ਹਰਕਤ ਕਰਦਾ। ਵੈਸੇ ਤਾਂ ਮੈਂ ਇੱਕ ਗੱਲ ਦੱਸੀ, ਪ੍ਰੋਗਰਾਮ ਬਹੁਤ ਲਾਉਂਦੇ ਨੇ, ਪਰ ਰਿਸ਼ਤੇਦਾਰ ਨੂੰ ਕੰਟਰੋਲ ਕਰਨ ਲਈ ਬੰਦੇ ਵੀ ਤਿਆਰ ਰਹਿੰਦੇ ਨੇ ਉੱਥੇ ਰਿਸ਼ਤੇਦਾਰ ਉਹਨਾਂ ਦੇ ਉੱਥੇ ਆਣ ਕੇ ਲਈ ਉੱਥੇ ਨੇ ਜਿੱਥੋਂ ਬੰਦਾ ਆਪ ਹੀ ਖਰਾਬੀ ਹੋ ਜਾਏ। ਮੈਂ ਤਾਂ ਪਾਰਟੀ ਨੂੰ ਅਰਜ਼ ਕਰਦਾ ਵੀ ਤੁਸੀਂ ਇਹੋ ਜਿਹੇ ਮਾਹੌਲ ਤੋਂ ਬਚੋ, ਵਿਆਹ ਵਾਲੇ ਯਾਰ ਦੋਸਤੀ ਉਹੋ ਜਿਹੇ ਬੁਲਾਓ ਜਿਹੜਾ ਤੁਹਾਡਾ ਵਿਆਹ ਪੂਰ ਚੜ੍ਹ ਸਕੇ। ਕਿਸੇ ਵੀ ਇਕੱਲੇ ਬੰਦੇ ਨਾਲ ਇੰਨਾ ਵੱਡਾ ਤੁਹਾਡਾ ਫੰਕਸ਼ਨ 10 ਲੱਖ ਰੁਪਏ ਲੱਗਿਆ ਨਾ, ਉਹ ਵਿਆਹ ਖਰਾਬ ਹੋ ਜੇ, ਉੱਤੋਂ ਦਾ ਤੁਹਾਨੂੰ ਪਰੇਸ਼ਾਨੀ, ਉਸੋਂ ਸਾਨੂੰ ਪਰੇਸ਼ਾਨੀ।
ਠੀਕ ਹੈ।
ਪ੍ਰਧਾਨ ਜੀ, ਜਿਵੇਂ ਆਰਗੇਨਾਈਜ਼ਰ ਨੇ ਕੁੜੀਆਂ ਹਾਇਰ ਕਰਦੇ ਨੇ, ਲੈ ਕੇ ਜਾਂਦੇ ਨੇ, ਕੀ ਲੱਗਦਾ ਉਹਨਾਂ ਦਾ ਫਰਜ਼ ਬਣਦਾ ਕਿ ਉਹਨਾਂ ਕੁੜੀਆਂ ਸੇਫਟੀ ਕਰਨ, ਪਰ ਜਿਹੜੇ ਸਿਮਰ ਨੂੰ ਲੈ ਕੇ ਗਏ ਸੀ ਉਹ ਸਿਮਰ ਦੇ ਖਿਲਾਫ ਹੀ ਖੜੇ ਹੋ ਗਏ।
ਦੇਖੋ ਜੀ, ਸਾਰੇ ਓਨਰ ਇਹੋ ਜਿਹੇ ਨਹੀਂ ਹੁੰਦੇ, ਇਹ ਸਾਰੇ ਓਨਰ ਬੈਠੇ ਨੇ ਅੱਜ ਸਿਮਰਨ ਦੀ ਹੈਲਪ ਵਿੱਚ ਆਏ ਨੇ ਨਾ, ਆਏ ਨੇ ਨਾ, ਸਾਰੇ ਨਹੀਂ ਹੁੰਦੇ, ਇਹ ਇੱਕਾ ਦੁੱਕੀ ਹੁੰਦੇ ਨੇ ਜਿਹੜੇ ਬੰਦੇ ਆਪ ਹੀ ਡਾਊਨ ਹੋ ਜਾਂਦੇ ਨੇ। ਉਹ ਕੋਈ ਮਾੜਾ ਨਹੀਂ ਹੈ, ਕੋਈ ਰੇਂਜਰ ਮਾੜਾ ਨਹੀਂ ਹੈ, ਕੋਈ ਡੀਜੇ ਵਾਲਾ ਮਾੜਾ ਨਹੀਂ ਹੈ, ਪਰ ਕੁਛ ਬੰਦੇ ਇਹ ਜਿਹੇ ਹੁੰਦੇ ਨੇ ਜਿਹੜੇ ਹੁਣ ਮੇਰੀ ਗੱਲ ਸੁਣੋ, ਜਿਹੜੇ ਇਸ ਨੂੰ ਲੈ ਕੇ ਗਏ ਨੇ, ਸੁਣੋ, ਉਹ ਸਿਮਰਨ ਦੇ ਖਿਲਾਫ ਹੋ ਗਏ ਜੀ। ਦੱਸੋ ਇਹ ਕੋਈ ਇਨਸਾਫ ਦੀ ਗੱਲ ਹੈ?
ਇਹ ਗੱਲ ਉਹਨਾਂ ਦੀ ਗਲਤ ਹੈ, ਗਲਤ ਗੱਲ।
ਤੁਸੀਂ ਚਲੋ ਸਿਮਰਨ ਦੀ ਗਲਤੀ ਸੀ, ਮੈਂ ਕਹਿੰਦਾ ਗਲਤੀ ਹੋ ਗਈ, ਤੁਸੀਂ ਯਾਰ ਬਿਠਾ ਦਿੰਦੇ ਤੁਹਾਡੀ ਆਖਰ ਤੇ ਤੁਸੀਂ ਆਖਰ ਤਵਾ ਲਾ ਰਹੇ ਹੋ, ਸਾਰੀ ਸਾਡੀ ਕਲਚਰ ਬਦਨਾਮ ਕਰਤਾ ਤੁਸੀਂ, ਤੁਸੀਂ ਛੱਡਿਆ ਕੀ ਹੈ? ਪਾਰਟੀਆਂ ਤੇ ਕਿਸੇ ਜਾਊਗੀ ਜਾਂ ਸਿਮਰਨ ਦੀ ਗਲਤੀ ਹੋ ਵੀ ਗਈ ਸੀ, ਮੈਂ ਇਹ ਨਹੀਂ ਕਹਿੰਦਾ ਨਾ ਹੋ ਗਈ ਸੀ, ਤੁਸੀਂ ਯਾਰ ਬਹਿ ਕੇ ਸਮਝੌਤਾ ਕਰਾਉਂਦੇ, ਉਹਨੂੰ ਸਮਝਾਉਂਦੇ ਵੀ ਕਲਚਰ ਸਿਮਰਨ ਤੇਰੀ ਗਲਤੀ ਹੈ, ਇਹ ਨਹੀਂ ਹੋਣਾ ਸੀ, ਬਲਕਿ ਉਹਨੂੰ ਬਦਨਾਮ ਕਰਦਾ ਕੁੜੀ ਨੂੰ। ਜੇ ਕੁੜੀ ਰਾਜੀਨਾਮਾ ਕਰੂਗੀ ਤਾਂ ਆਪ ਕਰੂਗੀ, ਕੋਈ ਧੱਕੇ ਨਾਲ ਨਹੀਂ ਕਰਾ ਸਕਦਾ ਕਿਸੇ ਦਾ ਰਾਜੀਨਾਮਾ। ਇਹਦਾ ਮਨ ਕਰੂਗਾ ਕਰੇ, ਅਸੀਂ ਇਹਦੇ ਨਾਲ ਹੈ, ਇਹਦਾ ਮਨ ਨਹੀਂ ਕਰੂਗਾ ਤਾਂ ਵੀ ਅਸੀਂ ਨਾਲ ਹੈ।
ਦੂਜਾ ਗਰੁੱਪ ਹੁਣ ਜਿੱਦਾਂ ਜਿਹੜੇ ਸਿਮਰਨ ਦੇ ਖਿਲਾਫ ਆ, ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਚੱਲਦੀ? ਤੁਸੀਂ ਪ੍ਰਧਾਨ ਹੈਗੇ ਹੋ, ਤੁਸੀਂ ਕੋਈ ਜਰੀਆ ਬਣਾ ਰਹੇ ਹੋ ਕੁਛ ਇੱਦਾਂ ਦਾ ਕਿ ਅਸੀਂ
ਦੇਖੋ ਜੀ, ਸਾਨੂੰ ਦੇਖੋ ਜੀ, ਮੇਰੀ ਬੇਨਤੀ ਸੁਣੋ, ਸਾਡਾ ਸਿਸਟਮ ਆਪਣਾ, ਸਾਡਾ 14 ਸਾਲ ਤੋਂ ਚੱਲ ਰਿਹਾ ਜੀ, ਉਹ 2-3 ਸਾਲਾਂ ਤੋਂ ਚਲਾਇਆ, ਉਹਨਾਂ ਨਾਲ ਜ਼ਿਆਦਾ ਭੰਗੜੇ ਵਾਲੇ ਤੇ ਕੁੜੀਆਂ ਜੁੜੇ ਨੇ, ਸਾਡੇ ਨਾਲ ਡੀਜੇ ਵਾਲੇ ਜੁੜੇ ਨੇ ਸਾਰੇ।
ਸਮਝੋ?
ਅਸੀਂ ਕਹਿਣ ਦਾ ਮਕਸਦ ਹੈ ਜੀ, ਚਾਹੇ ਉਹ ਭੰਗੜੇ ਵਾਲੇ ਨੇ, ਹੁਣ ਭੰਗੜੇ ਵਾਲੇ ਪ੍ਰਧਾਨ ਵੀ ਆਇਆ ਉਰੇ, ਭੰਗੜੇ ਵਾਲੇ ਦਾ ਬੰਟੀ, ਮੇਰਾ ਕਹਿਣ ਦਾ ਮਤਲਬ ਸਾਰੇ ਹੈ ਤੇ ਇੱਕੋ ਹੀ ਨਾ ਸੀ ਵੀ ਸਾਨੂੰ ਬਦਨਾਮ ਨਹੀਂ ਕਰਨਾ ਚਾਹੀਦਾ ਸੀ। ਮੇਰੀ ਤਾਂ ਉਹਨਾਂ ਨੂੰ ਭਰਾਵਾਂ ਨੂੰ ਸੋਚ ਹੈ, ਸਾਡੇ ਹੈਗੇ ਤਾਂ ਸਾਡੀ ਚ ਨੇ, ਉਹ ਭਰਾਓ ਜਾਂ ਤੁਹਾਡੇ ਤੋਂ ਗੱਲ ਕੋਈ ਪੂਰ ਨਹੀਂ ਚੜ੍ਹਦੀ ਨਾ, ਉਹਨੂੰ ਹੋਰ ਵਿਗਾੜਿਆ ਨਾ ਕਰੋ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਹੋਰ ਨਾ ਉਹਨੂੰ ਉਲਝਾਉਣ ਦੀ ਕੋਸ਼ਿਸ਼ ਕਰੋ। ਇਹਨਾਂ ਨੇ ਤਾਂ ਸਮਝੌਤਾ ਹੁਣ ਅਸੀਂ ਤਾਂ ਵੀ ਨਹੀਂ ਹੋਣ ਦਿੰਦੇ ਇਹੋ ਜਿਹੇ ਬਿਆਨ ਦੇ ਕੇ। ਹੁਣ ਦੱਸੋ ਜੀ ਕਿੱਥੋਂ ਸਮਝੌਤਾ ਹੋ ਜੂ ਜਦੋਂ ਆਪਾਂ ਯਾਰ ਇੱਕ ਬਹਿ ਕੇ ਸਮਝੌਤੇ ਨੇ।